ਦੋ ਪਿੰਡ। ਗੁਰੂ ਜੀ ਆਪਣੇ ਦੋ ਸਾਥੀਆਂ ਭਾਈ ਬਾਲਾ ਅਤੇ ਭਾਈ ਮਰਦਾਨਾ ਨਾਲ ਪੈਂਡਾ ਕਰਦੇ ਬੰਗਾਲ ਦੇ ਇੱਕ ਪਿੰਡ ਵਿੱਚ ਪਹੁੰਚੇ। ਉਸ ਦਿਨ ਉਹ ਬਹੁਤ ਥੱਕੇ ਹੋਏ ਤੇ ਭੁੱਖੇ ਸਨ। ਉਹ ਇੱਕ ਪਿੰਡ ਵਿੱਚ ਜਾ ਕੇ ਰੁਕ ਗਏ। ਉੱਥੋਂ ਦੇ ਲੋਕ ਬੜੇ ਹੀ ਚੰਗੇ ਸਨ। ਪਿੰਡ ਵਾਲਿਆਂ ਨੇ ਉਹਨਾਂ ਦੇ ਨੂਰਾਨੀ ਚਿਹਰੇ ਨੂੰ ਵੇਖ ਕੇ ਮਿੱਠੇ ਬਚਨ ਸੁਣੇ ਤੇ ਬੜੇ ਨਿਹਾਲ ਹੋਏ। ਉਹਨਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਚੰਗਾ ਭੋਜਨ ਖਾਣ ਨੂੰ ਦਿੱਤਾ ਅਤੇ ਰਾਤ ਨੂੰ ਸੌਣ ਲਈ ਚੰਗਾ ਬਿਸਤਰਾ ਵੀ ਦਿੱਤਾ, ਕੋਈ ਕਸਰ ਨਾ ਰਹਿਣ ਦਿੱਤੀ। ਜਦ ਸਵੇਰੇ ਗੁਰੂ ਜੀ ਉੱਥੋਂ ਜਾਣ ਲੱਗੇ ਤਾਂ ਪਿੰਡ ਵਾਲਿਆਂ ਨੂੰ ਬਚਨ ਕੀਤੇ ਕਿ ਉੱਜੜ ਜਾਓ। ਮਰਦਾਨਾ ਦਿਲ ਵਿੱਚ ਬੜਾ ਹੈਰਾਨ ਹੋਇਆ ਕਿ ਪਿੰਡ ਵਾਲਿਆਂ ਨੇ ਇੰਨੀ ਟਹਿਲ ਸੇਵਾ ਕੀਤੀ, ਗੁਰੂ ਜੀ ਨੇ ਇਸ ਜਗ੍ਹਾ ਸਰਾਪ ਦੇ ਦਿੱਤਾ, ਪਰ ਉਸਨੂੰ ਕੁਝ ਕਹਿਣ ਦਾ ਹੌਸਲਾ ਹੀ ਨਾ ਹੋਇਆ। ਇੱਥੋਂ ਚੱਲੇ ਤਾਂ ਰਾਹ ਵਿੱਚ ਇੱਕ ਹੋਰ ਪਿੰਡ ਆਇਆ। ਉੱਥੋਂ ਦੇ ਵਾਸੀ ਬਹੁਤ ਦੁਸ਼ਟ ਸੀ, ਆਏ ਗਏ ਦੀ ਸੇਵਾ ਵੀ ਨਹੀਂ ਕਰਦੇ ਸਨ। ਗੁਰੂ ਜੀ ਨੇ ਜਦ ਕਿਹਾ, ਅਸੀਂ ਮੁਸਾਫ਼ਰ ਹਾਂ, ਤਾਂ ਪਿੰਡ ਵਾਲਿਆਂ ਨੇ ਟਿੱਚਰਾਂ ਕਰਤੀਆਂ। ਗੁਰੂ ਜੀ ਨੇ ਉਸ ਪਿੰਡ ਵਾਲਿਆਂ ਨੂੰ ਕਿਹਾ, ਵੱਸਦੇ ਰਹੋ। ਭਾਈ ਮਰਦਾਨਾ ਇਹ ਸੁਣ ਕੇ ਬਹੁਤ ਹੈਰਾਨ ਹੋਇਆ। ਭਾਈ ਮਰਦਾਨਾ ਕੋਲੋਂ ਹੁਣ ਰਿਹਾ ਨਾ ਗਿਆ। ਬਹੁਤ ਅਦਬ ਨਾਲ ਪੁੱਛਣ ਲੱਗਿਆ, ਗੁਰੂ ਜੀ, ਜਿਸ ਪਿੰਡ ਵਾਲਿਆਂ ਨੇ ਸਾਡੀ ਬਹੁਤ ਚੰਗੇ ਤਰੀਕੇ ਨਾਲ ਟਹਿਲ ਸੇਵਾ ਕੀਤੀ, ਤੁਸੀਂ ਉਹਨਾਂ ਨੂੰ ਸ਼ਰਾਪ ਦਿੱਤਾ ਕਿ ਉੱਜੜ ਜਾਓ, ਤੇ ਜਿਨ੍ਹਾਂ ਨੇ ਸਾਡਾ ਬਿਲਕੁਲ ਵੀ ਸਤਿਕਾਰ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਕਿਹਾ ਵੱਸਦੇ ਰਹੋ। ਗੁਰੂ ਜੀ ਹੱਸ ਕੇ ਬੋਲੇ, ਮਰਦਾਨਿਆ, ਤੂੰ ਸਾਡੇ ਬਚਨਾਂ ਦਾ ਭਾਵ ਨਹੀਂ ਜਾਣਿਆ। ਨੇਕ ਤੇ ਸੇਵਾ ਭਾਵ ਵਾਲੇ ਲੋਕ ਉੱਜੜ ਜਾਣਗੇ ਤਾਂ ਹੀ ਦੂਜੇ ਪਿੰਡਾਂ ਵਿੱਚ ਜਾ ਕੇ ਆਪਣੀ ਨੇਕੀ ਫੈਲਾਉਣਗੇ, ਇਸ ਲਈ ਅਸੀਂ ਉਹਨਾਂ ਨੂੰ ਉੱਜੜ ਜਾਣ ਲਈ ਕਿਹਾ। ਪਰ ਇਸ ਪਿੰਡ ਦੇ ਲੋਕ ਬੜੇ ਭੈੜੇ ਨੇ। ਅਗਰ ਇਹ ਲੋਕ ਉੱਜੜ ਗਏ ਤਾਂ ਇਹ ਹੋਰ ਪਾਸੇ ਵੀ ਭੈੜਾਪਨ ਫੈਲਾਉਣਗੇ, ਇਸ ਲਈ ਇਹਨਾਂ ਨੂੰ ਕਿਹਾ ਕਿ ਤੁਸੀਂ ਵੱਸਦੇ ਰਹੋ। ਇਹ ਸੁਣ ਕੇ ਮਰਦਾਨੇ ਦੀ ਤਸੱਲੀ ਹੋ ਗਈ। ਉਹ ਧੰਨ ਗੁਰੂ ਜੀ ਦੇ ਚਰਨਾਂ 'ਚ ਢਹਿ ਪਿਆ ਤੇ ਕਹਿਣ ਲੱਗਾ, ਧੰਨ ਗੁਰੂ ਨਾਨਕ, ਤੁਹਾਡੀਆਂ ਤੁਹੀਓ ਜਾਣੋ। Waheguru ji ਕਾ ਖਾਲਸਾ, Waheguru ji ਕੀ ਫਤਿਹ। ਭੁੱਲ ਚੁੱਕ ਮਾਫ਼।